ਵਾਹਿਗੁਰੂ ਜੀ ਕਾ khalsa, Waheguru ji ਕੀ ਫਤਿਹ। ਅੱਜ ਦੁਨੀਆ ਭਰ ਦੇ, ਸੰਸਾਰ ਭਰ ਦੇ ਸਿੱਖਾਂ ਨੂੰ ਪੰਜਾਬ 'ਚ ਆਏ ਹੋਏ ਹੜ੍ਹਾਂ ਦੀ ਬਹੁਤ ਚਿੰਤਾ ਹੈ। ਜਿੱਥੇ ਵੀ ਕਿਤੇ ਚਾਰ ਸਿੱਖ ਇਕੱਠੇ ਹੁੰਦੇ ਆ, ਉੱਥੇ ਚਰਚਾ ਹੁੰਦੀ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਮਾੜੇ ਹਨ, ਔਰ ਮਨ ਕਿਤੇ ਨਾ ਕਿਤੇ ਉਹਨਾਂ ਦਾ ਉੱਥੇ ਹੀ ਹੁੰਦਾ ਹੈ, ਕਿਉਂਕਿ ਹਰੇਕ ਇਨਸਾਨ ਦਾ ਪਿੰਡ, ਗਾਉਂ, ਆਪਣਾ ਘਰ, ਰਿਸ਼ਤੇਦਾਰੀ ਪੰਜਾਬ 'ਚ ਹੈ। ਹੁਣ ਹਾਲਾਤ ਇਹੋ ਜਿਹੇ ਬਣ ਚੁੱਕੇ ਆ ਕਿ ਬਹੁਤ ਸਾਰੇ ਲੋਕ ਚਾਹੁੰਦੇ ਹੋਏ ਵੀ ਸੇਵਾ ਦੇਣਾ ਚਾਹੁੰਦੇ ਆ, ਪਰ ਉਹਨਾਂ ਨੂੰ ਲੱਗਦਾ ਹੈ ਕਿ ਵੀ ਜਿਹੜੀ ਸੇਵਾ ਅਸੀਂ ਕਰੀਏ ਉਹ ਸਹੀ ਹੱਥਾਂ 'ਚ ਪਹੁੰਚੇ। ਪੰਜਾਬ ਦੇ ਲੋਕਾਂ ਨੇ ਜਿੱਥੇ ਰਾਸ਼ਨ ਦੇ ਢੇਰ ਲਵਾਤੇ, ਉੱਥੇ ਦਵਾਈਆਂ, ਤਰਪਾਲਾਂ ਅਤੇ ਹੋਰ ਬੜਾ ਕੁਛ ਉਹਨਾਂ ਨੇ ਇਕੱਠਾ ਕਰਕੇ ਦੇ ਦਿੱਤਾ। ਬਾਹਰੋਂ ਹਰਿਆਣੇ ਤੋਂ ਵੀ ਸਹਾਇਤਾ ਆ ਰਹੀ ਹੈ, ਦਿੱਲੀਓਂ ਵੀ ਸਹਾਇਤਾ ਜਾ ਰਹੀ ਹੈ, ਹੋਰ ਕਈ ਸੂਬਿਆਂ ਤੋਂ ਸਹਾਇਤਾ ਜਾ ਰਹੀ ਹੈ। ਉਹ ਵੀ ਪੰਜਾਬੀ ਜਿਹੜੇ ਜਿਨ੍ਹਾਂ ਨਾਲ ਪੰਜਾਬ ਨਾਲ ਦਿਲ ਜੁੜਿਆ ਹੈ। ਤੋ ਇਸ ਕਰਕੇ ਪੰਜਾਬ ਤੋਂ ਬਾਹਰਲੇ ਜਿਹੜੇ ਆ, ਜਿਹੜੇ ਐਨ ਆਰ ਆਈ ਹੈ, ਚਾਹੇ ਉਹ ਕੈਨੇਡਾ ਹੈ, ਚਾਹੇ ਉਹ ਅਮਰੀਕਾ ਹੈ, ਚਾਹੇ ਉਹ ਇੰਗਲੈਂਡ ਹੈ, ਚਾਹੇ ਯੂਰਪ 'ਚ ਹੈ, ਆਸਟ੍ਰੇਲੀਆ 'ਚ ਹੈ, ਨਿਊਜ਼ੀਲੈਂਡ 'ਚ ਹੈ ਜਾਂ ਹੋਰ ਕਈ ਸੂਬਿਆਂ 'ਚ, ਦੇਸ਼ਾਂ 'ਚ ਸਿੱਖ ਬੈਠਾ, ਉਹ ਚਿੰਤਤ ਹੈ ਕਿ ਇਹ ਪੰਜਾਬ ਦੇ ਲੋਕਾਂ ਨਾਲ ਬਣਿਆ ਕੀ ਆ, ਕਿ ਆਉਣ ਵਾਲਾ ਸਮਾਂ ਸਾਰਥਕ ਹੋਏਗਾ, ਕਿ ਆਉਣ ਵਾਲੇ ਸਮੇਂ 'ਚ ਕੀ ਗਰੰਟੀ ਹੈ ਕਿ ਇਹੋ ਜਿਹੇ ਭਿਆਨਕ ਹੋਰ ਹੜ੍ਹ ਨਹੀਂ ਆਉਣਗੇ, ਕਿ ਇਹਨਾਂ ਦਾ ਪੱਕਾ ਇੰਤਜ਼ਾਮ ਬਾਹਰਲੇ ਲੋਕ ਚਾਹੁੰਦੇ ਆ ਕਿ ਵੀ ਇਹਨਾਂ ਦਾ ਪੱਕਾ ਇੰਤਜ਼ਾਮ ਕੀਤਾ ਜਾਵੇ, ਕਿਉਂਕਿ ਜੋ ਪਸ਼ੂ ਮਰਿਆ, ਜੋ ਪਾਣੀ ਨਾਲ, ਹੜ੍ਹ ਨਾਲ ਇਨਸਾਨੀ ਮੌਤਾਂ ਹੋਈਆਂ, ਜੋ ਤਰਾਸਦੀ ਹੋਈ ਹੈ, ਇਸ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਸਰਕਾਰਾਂ ਚੁੱਪ ਕਰਕੇ ਬੈਠੀਆਂ ਹੋਈਆਂ। ਸਰਕਾਰਾਂ ਸੋਚ ਰਹੀਆਂ ਕਿ ਇਹ ਆਪਣਾ ਜ਼ੋਰ ਲਗਾ ਲੈਣ, ਉਸ ਤੋਂ ਬਾਅਦ ਜਾ ਕੇ ਅਸੀਂ ਅਨਾਉਂਸਮੈਂਟ ਥੋੜ੍ਹੀ ਬਹੁਤੀ ਕਰਕੇ ਆਪਣਾ ਨਿਮਾਣਾ ਕੱਟ ਲਈਏ। ਪਰ ਜਿਹੜਾ ਹੁਣ ਸਪੋਰਟ ਕਰ ਦੂਗਾ ਪੰਜਾਬੀਆਂ ਦੀ, ਉਹੀ ਅੱਗੇ ਆਏਗਾ। ਵਾਹਿਗੁਰੂ ਜੀ ਕਾ khalsa, Waheguru ji ਕੀ ਫਤਿਹ।